ਤਾਂ ਸੁਨੀਲ ਕੁਮਾਰ ਜਾਖੜ ਦੇ ਬਿਆਨ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਰਾਸ਼ਟਰੀ ਪ੍ਰਧਾਨ ਮਨਜੀਤ ਘੁਮਾਣਾ ਦਾ ਬਿਆਨ ਆਇਆ ਕਿ ਅਸੀਂ ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਕਰ ਰਹੇ ਹਾਂ। ਪੀਐਮ ਮੋਦੀ ਵੱਲੋਂ ਕਿਸਾਨਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਪਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ, ਇਸ ਲਈ ਅਸੀਂ ਮਜਬੂਰਨ ਸ਼ੰਭੂ ਬਾਰਡਰ ਤੇ ਬੈਠੇ ਹਾਂ। ਹੋਰ ਉਹਨਾਂ ਨੇ ਕੀ ਕੁਝ ਆਖਿਆ ਹੈ, ਇਹ ਵੀ ਅਸੀਂ ਜ਼ਰੂਰ ਸੁਣਦੇ ਹਾਂ।
ਜੋ ਅੱਜ ਸੁਨੀਲ ਜਾਖੜ ਜੀ ਨੇ ਬਿਆਨ ਦਿਆ ਵੀ ਜਿਹੜੇ ਕਿਸਾਨ ਬਾਰਡਰਾਂ ਤੇ ਬੈਠੇ ਨੇ ਉਹ ਵੱਖ-ਵੱਖ ਪਾਰਟੀਆਂ ਵੱਲੋਂ ਬਹਾਏ ਗਏ ਹੈ। ਮੈਂ ਸੁਨੀਲ ਜਾਖੜ ਜੀ ਨੂੰ ਪੁੱਛਣਾ ਚਾਹੂੰਗਾ, ਸੁਨੀਲ ਜਾਖੜ ਜੀ, ਤੁਸੀਂ ਵੀ ਇੱਕ ਕਿਸਾਨ ਹੋ, ਜਦੋਂ ਕਿਸਾਨ ਤੇ ਆਫਤ ਪੈਂਦੀ ਹੈ ਤਾਂ ਤੁਸੀਂ ਕੀ ਕਹੋਗੇ? ਤੁਸੀਂ ਆਪਣੇ ਹੱਕਾਂ ਲਈ ਅੱਗੇ ਨਹੀਂ ਆਓਗੇ? ਰਹੀ ਗੱਲ ਜਿਹੜੀਆਂ ਇਹ ਮੰਗਾਂ, ਚਾਹੇ ਤੁਸੀਂ ਕਹਿ ਰਹੇ ਹੋ ਵੀ ਐਮਐਸਪੀ ਅਸੀਂ ਕਾਹਤੇ ਦਈਏ, ਲਾਣਾ ਦਾ ਜੀਰੀ ਹੈ ਇਹਨਾਂ ਨੇ, ਕਿਉਂਕਿ ਜਿਹੜੀ 23 ਫਸਲ ਦੇ ਐਮਐਸਪੀ ਕਹੀ ਹੋਈ ਹੈ, ਅਸੀਂ ਐਮਐਸਪੀ ਦੇ ਕਾਨੂੰਨਨ ਗਰੰਟੀ ਦੀ ਗੱਲ ਕਰਦੇ ਹਾਂ ਵੀ ਉਹਦੇ ਗਰੰਟੀ ਬਣਾਈ ਜਾਵੇ, ਕਿਉਂਕਿ ਹਰ ਇੱਕ ਚੀਜ਼ ਦਾ ਰੇਟ ਤੈਅ ਹੁੰਦਾ, ਉਹਦਾ ਸਾਡੀ ਫਸਲਾਂ ਦਾ ਰੇਟ ਤੈਅ ਹੋਏ ਵੀ ਇਹ ਰੇਟ ਤੋਂ ਥੱਲੇ ਕੋਈ ਫਸਲ ਹੋਰ ਖਰੀਦੂਗਾ ਨਹੀਂ।